ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ, ਲੇਕਿਨ ਬੰਬ ਚੱਲ ਰਹੇ ਹੈ। ਜੇ 18 ਬੰਬ ਉਹ ਕਹਿ ਰਿਹਾ ਚੱਲ ਰਹੇ ਤਾਂ ਚੱਲ ਵੀ ਗਏ ਨਾ। ਸਾਡੇ ਜਲੰਧਰ ਦੇ ਵਿੱਚ ਚੱਲਿਆ, ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੇਕਿਨ ਇਹ ਜਿਹੜਾ ਕੋਈ ਪੱਤਰਕਾਰ ਬੋਲਦਾ ਪੱਤਰਕਾਰ ਨੂੰ ਅੰਦਰ, ਜਿਹੜਾ ਕੋਈ ਲੀਡਰ ਬੋਲਦਾ ਉਹਨੂੰ ਲੀਡਰ ਨੂੰ ਅੰਦਰ। ਇਹ ਅੰਬੇਦਕਰ ਦੀ ਸੋਚ ਹੈ। ਫਿਰ ਫੋਟੋ ਤਾਰੋ ਪਿੱਛੇ ਤੋਂ। ਤੁਸੀਂ ਕਿਸੇ ਗਰੀਬ ਨੂੰ ਝੱਲਦੇ ਨਹੀਂ, ਤੁਸੀਂ ਕਿਸੇ ਬੋਲਦੇ ਨੂੰ ਝੱਲਦੇ ਨਹੀਂ। ਅੱਜ ਆਮ ਆਦਮੀ ਪਾਰਟੀ ਜਿੰਨੀ ਦਲਿਤ ਵਰਗ ਦੀ ਦੁਸ਼ਮਣ ਹੈ, ਇੰਨਾ ਕੋਈ ਕਦੇ ਨਹੀਂ ਸੀ। ਅੱਜ ਆਮ ਆਦਮੀ ਪਾਰਟੀ ਜਿੰਨੀ ਸਿੱਖੀ ਦੀ ਦੁਸ਼ਮਣ ਹੈ, ਇੰਨਾ ਕਦੇ ਕੋਈ ਨਹੀਂ ਸੀ। ਐਸਜੀਪੀਸੀ ਦਾ ਜਿਹੜਾ ਕਾਨੂੰਨ ਹੈ 1925 ਦਾ, ਉਹਦੇ ਵਿੱਚ ਸੋਧ ਕਰਨ ਦੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਪਈ, ਲੇਕਿਨ ਆ ਜਿਹੜਾ ਭਗਵੰਤ ਮਾਨ ਇਹਨੇ ਕੀਤੀ। ਦਲਿਤ ਵਰਗ ਦੇ ਹਰ ਦਿਨ ਖਿਲਾਫ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਪੂਰੀ ਨਹੀਂ ਦੇ ਰਹੇ, ਜੋ ਅੰਬੇਦਕਰ ਦੀ ਸੋਚ ਹੈ ਉਹਨੂੰ ਪੂਰੀ ਨਹੀਂ ਕਰ ਰਹੇ। ਮੁੰਬਈ ਦੇ ਬੰਬੇ ਦੇ ਵਿੱਚ ਗੁਰੂ ਨਾਨਕ ਖਾਲਸਾ ਕਾਲਜ ਬਣਿਆ ਤਾਂ ਅੰਬੇਦਕਰ ਸਾਹਿਬ ਨੇ ਇੱਥੇ ਆਪਣੀ ਐਸਜੀਪੀਸੀ ਨੂੰ ਸੰਪਰਕ ਕਰਿਆ ਕਿ ਸਾਡੇ ਗਰੀਬ ਬੱਚਿਆਂ ਨੂੰ ਪੜ੍ਹਨ ਵਾਸਤੇ ਸਿੱਖੀ ਹਮੇਸ਼ਾ ਹੀ ਗਰੀਬਾਂ ਨੂੰ ਮਾਣ ਦਿੰਦੀ ਆਈ ਹੈ। ਗੁਰੂ ਸਾਹਿਬ ਨੇ ਕਿਹਾ ਹੀ ਨਹੀਂ, ਗਰੀਬਨ ਕੋ ਮੈਂ ਦੂੰ ਪਾਤਸ਼ਾਹੀ ਤਾਂ ਕਿ ਯਾਦ ਕਰੇ ਮੋਰੀ ਗੁਰਿਆਈ। ਸਿੱਖੀ ਹਮੇਸ਼ਾ ਗਰੀਬਾਂ ਨੂੰ ਮਾਣ ਦਿੰਦੀ ਆਈ ਹੈ। ਅੰਬੇਦਕਰ ਸਾਹਿਬ ਨੇ ਇਸ ਸੋਚ ਨੂੰ ਸਮਝਿਆ ਸਿੱਖਾਂ ਦੀ ਨੂੰ। ਉਹਨਾਂ ਨੇ ਐਸਜੀਪੀਸੀ ਨੂੰ ਬੇਨਤੀ ਕੀਤੀ ਕਿ ਅੰਮ੍ਰਿਤਸਰ ਦੇ ਵਿੱਚ ਗਰੀਬਾਂ ਦੇ ਪੜ੍ਹਨ ਵਾਸਤੇ ਕਾਲਜ ਬਣਾਓ, ਤੇ ਸਿੱਖਾਂ ਨੇ ਬੰਬਈ ਦੇ ਵਿੱਚ ਕਾਲਜ ਬਣਾਇਆ, ਗੁਰੂ ਨਾਨਕ ਖਾਲਸਾ ਕਾਲਜ ਅੱਜ ਤੱਕ ਚੱਲਦਾ ਹੈ। ਅੰਬੇਦਕਰ ਸਾਹਿਬ ਸਿੱਖ ਧਰਮ ਨੂੰ ਅਡਾਪਟ ਕਰਨਾ ਚਾਹੁੰਦੇ ਸੀ। ਜਦੋਂ ਉਹਨਾਂ ਨੇ ਧਰਮ ਪਰਿਵਰਤਨ ਕਰਨਾ ਸੀ ਤਾਂ ਉਹਨਾਂ ਦੀ ਪਹਿਲ ਸੀ ਕਿ ਮੈਂ ਸਿੱਖ ਧਰਮ ਅਡਾਪਟ ਕਰਾਂ। ਇਹ ਗੱਲ ਇੱਥੇ ਦੇ ਲੀਡਰਾਂ ਨੇ ਉਹਨਾਂ ਦੀ ਮਦਦ ਵੀ ਕੀਤੀ ਇਲੈਕਸ਼ਨਾਂ 'ਚ, ਲੇਕਿਨ ਕੁਝ ਕਾਰਨਾਂ ਕਰਕੇ ਵਿੱਚ ਕੁਝ ਲੀਡਰ ਇਹੋ ਜਿਹੇ ਵੀ ਹੁੰਦੇ ਜਿਹੜੇ ਚਾਹੁੰਦੇ ਨਹੀਂ ਕਿ ਇਸ ਤਰ੍ਹਾਂ ਬੜਾ ਹੋ ਜੇ, ਤੇ ਉਹ ਸਿੱਖ ਧਰਮ ਨਹੀਂ ਬੁੱਧ ਧਰਮ ਅਡਾਪਟ ਕਰ ਗਏ। ਲੇਕਿਨ ਉਹਨਾਂ ਦਾ ਜਿਹੜਾ ਸਿੱਖੀ ਦੇ ਲਈ ਪਿਆਰ ਹੈ, ਸਿੱਖੀ ਲਈ ਕੰਟਰੀਬਿਊਸ਼ਨ ਹੈ, ਸਿੱਖੀ ਲਈ ਉਹਨਾਂ ਦੀ ਸੋਚ ਹੈ, ਉਸ ਨੂੰ ਸਿੱਖੀ ਤੋਂ ਵੱਖ ਕਰਕੇ ਨਹੀਂ ਦੇਖਿਆ ਜਾ ਸਕਦਾ। ਆ ਜਿਹੜੇ ਮਨੂਵਾਦੀ ਸੋਚ ਵਾਲੇ ਸਾਡੇ ਉੱਪਰ ਲੀਡਰ ਬੈਠੇ ਹੈ, ਬੀਜੇਪੀ ਵਰਗੀ ਪਾਰਟੀ, ਇਹ ਅੱਜ ਸਿੱਖਾਂ ਨੂੰ ਤੇ ਦਲਿਤਾਂ ਨੂੰ ਲੜਾਉਣਾ ਚਾਹੁੰਦੇ, ਇਸੇ ਕਰਕੇ ਅਟੈਕ ਕਰਾਉਂਦੇ, ਇਸੇ ਕਰਕੇ ਬਾਹਰੋਂ ਬੋਲਦਾ ਇੱਕ ਬੰਦਾ ਇਹਨਾਂ ਦੇ ਅੰਬੇਦਕਰ ਸਾਹਿਬ ਦੇ ਖਿਲਾਫ। ਲੇਕਿਨ ਸਿੱਖੀ ਨੂੰ ਤੇ ਦਲਿਤ ਵਰਗ ਨੂੰ ਅਲੱਗ-ਅਲੱਗ ਕਰਕੇ ਨਹੀਂ ਦੇਖਿਆ ਜਾ ਸਕਦਾ ਤੇ ਨਾ ਹੀ ਇਹ ਤੋੜ ਸਕਦੇ।
ਅੱਜ ਮੈਂ ਤਾਂ ਆਪ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਵਾਲੇ ਇੱਕ ਫੋਟੋ ਲਾਉਂਦੇ ਆ ਅੰਬੇਦਕਰ ਸਾਹਿਬ ਦੇ ਪਿੱਛੇ, ਲੇਕਿਨ ਅੰਬੇਦਕਰ ਦੀ ਸੋਚ ਨੂੰ ਨਹੀਂ ਮੰਨਦੇ। ਉਹਨਾਂ ਨੇ ਜੋ ਸਾਨੂੰ ਸੰਵਿਧਾਨ ਦਿੱਤਾ, ਉਹਦੇ ਜੋ ਸਾਨੂੰ ਐਕਸਪ੍ਰੈਸ਼ਨ ਸਪੀਚ ਦਾ, ਸਾਨੂੰ ਬੋਲਣ ਦਾ ਅਧਿਕਾਰ ਦਿੱਤਾ, ਫਰੀਡਮ ਆਫ ਸਪੀਚ ਦਿੱਤੀ, ਉਸ ਨੂੰ ਮੰਨਦੇ ਕੋਈ ਨਹੀਂ ਹੈ। ਜੇ ਸਾਡਾ ਸੀਐਲਪੀ ਲੀਡਰ ਅੱਜ ਕਹਿ ਰਿਹਾ ਹੈ ਕਿ ਜੀ ਇੱਥੇ ਬੰਬ ਹੈ, ਬੰਬ ਚੱਲ ਰਹੇ ਹੈ, ਇੰਟੈਲੀਜੈਂਸ ਨੂੰ, ਸਰਕਾਰ ਨੂੰ ਸੋਚਣਾ ਚਾਹੀਦਾ ਹੈ। ਜਿਹੜਾ ਇਹਨਾਂ ਦੇ ਖਿਲਾਫ ਬੋਲਦਾ ਉਹਨੂੰ ਚੱਕ ਕੇ ਅੰਦਰ, ਲੇਕਿਨ ਬੰਬ ਚੱਲ ਰਹੇ ਹੈ। ਜੇ 18 ਬੰਬ ਉਹ ਕਹਿ ਰਿਹਾ ਚੱਲ ਰਹੇ ਤਾਂ ਚੱਲ ਵੀ ਗਏ ਨਾ। ਸਾਡੇ ਜਲੰਧਰ ਦੇ ਵਿੱਚ ਚੱਲਿਆ, ਗੋਲੀਆਂ ਚੱਲ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਲੇਕਿਨ ਇਹ ਜਿਹੜਾ ਕੋਈ ਪੱਤਰਕਾਰ ਬੋਲਦਾ ਪੱਤਰਕਾਰ ਨੂੰ ਅੰਦਰ, ਜਿਹੜਾ ਕੋਈ ਲੀਡਰ ਬੋਲਦਾ ਉਹਨੂੰ ਲੀਡਰ ਨੂੰ ਅੰਦਰ। ਇਹ ਅੰਬੇਦਕਰ ਦੀ ਸੋਚ ਹੈ। ਫਿਰ ਫੋਟੋ ਤਾਰੋ ਪਿੱਛੇ ਤੋਂ। ਤੁਸੀਂ ਕਿਸੇ ਗਰੀਬ ਨੂੰ ਝੱਲਦੇ ਨਹੀਂ, ਤੁਸੀਂ ਕਿਸੇ ਬੋਲਦੇ ਨੂੰ ਝੱਲਦੇ ਨਹੀਂ। ਅੱਜ ਆਮ ਆਦਮੀ ਪਾਰਟੀ ਜਿੰਨੀ ਦਲਿਤ ਵਰਗ ਦੀ ਦੁਸ਼ਮਣ ਹੈ, ਇੰਨਾ ਕੋਈ ਕਦੇ ਨਹੀਂ ਸੀ। ਅੱਜ ਆਮ ਆਦਮੀ ਪਾਰਟੀ ਜਿੰਨੀ ਸਿੱਖੀ ਦੀ ਦੁਸ਼ਮਣ ਹੈ, ਇੰਨਾ ਕਦੇ ਕੋਈ ਨਹੀਂ ਸੀ। ਐਸਜੀਪੀਸੀ ਦਾ ਜਿਹੜਾ ਕਾਨੂੰਨ ਹੈ 1925 ਦਾ, ਉਹਦੇ ਵਿੱਚ ਸੋਧ ਕਰਨ ਦੀ ਅੱਜ ਤੱਕ ਕਿਸੇ ਦੀ ਹਿੰਮਤ ਨਹੀਂ ਪਈ, ਲੇਕਿਨ ਆ ਜਿਹੜਾ ਭਗਵੰਤ ਮਾਨ ਇਹਨੇ ਕੀਤੀ। ਦਲਿਤ ਵਰਗ ਦੇ ਹਰ ਦਿਨ ਖਿਲਾਫ ਨੌਕਰੀਆਂ ਦੇ ਵਿੱਚ ਰਿਜ਼ਰਵੇਸ਼ਨ ਪੂਰੀ ਨਹੀਂ ਦੇ ਰਹੇ, ਜੋ ਅੰਬੇਦਕਰ ਦੀ ਸੋਚ ਹੈ ਉਹਨੂੰ ਪੂਰੀ ਨਹੀਂ ਕਰ ਰਹੇ। ਇਸ ਲਈ ਭਰਾਓ, ਮੈਂ ਅੱਜ ਤੁਹਾਡਾ ਧੰਨਵਾਦੀ ਹਾਂ, ਤੁਸੀਂ ਬੜੀ ਗਿਣਤੀ ਦੇ ਵਿੱਚ ਇੱਥੇ ਇਕੱਠੇ ਹੋ ਕੇ ਆਏ ਤੇ ਮੈਨੂੰ ਵੀ ਬੁਲਾਇਆ। ਮੈਂ ਖਾਸ ਤੌਰ ਤੇ ਔਜਲਾ ਸਾਹਿਬ ਦਾ ਤੇ ਆਪਣੇ ਵੱਡੇ ਵੀਰ ਰਾਜਕੁਮਾਰ ਵੇਰਕਾ ਜੀ ਦਾ ਧੰਨਵਾਦੀ ਹਾਂ ਤੇ ਆਪਣੇ ਪਵਨ ਖੇੜਾ ਜੀ ਨੂੰ ਜੀ ਆਇਆਂ ਕਹਿਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।